ਦਿਨ ਚੜ੍ਹਿਆ ਹੈ ਸੱਤ ਪੋਹ ਦਾ। ਇਹ ਅੰਮ੍ਰਿਤ ਵੇਲਾ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ ਸਰਸਾ ਦੇ ਕਿਨਾਰੇ ਹੋਇਆ ਹੈ। ਪਿੱਛੇ ਟਿੱਡੀ ਦਲ ਵਧੀ ਜਾ ਰਿਹਾ ਹੈ। ਕੱਲ੍ਹ ਆਪਾਂ ਇਤਿਹਾਸ ਦੀ ਸਾਂਝ ਪਾਈ ਕਿਵੇਂ ਭਾਈ ਮਣੀ ਸਿੰਘ ਦੇ ਪੁੱਤਰ ਨੇ, ਉਦੈ ਸਿੰਘ ਨੇ ਚਾਰ ਪੰਜ ਘੰਟੇ ਇਕੱਲੇ ਸਿੰਘ ਨੇ ਐਡੇ ਭਾਰੀ ਟਿੱਡੇ ਦਲ ਨੂੰ, ਲੱਖਾਂ ਦੀ ਤਾਦਾਦ ਨੂੰ ਡੱਕ ਦਿੱਤਾ। ਅੰਮ੍ਰਿਤ ਵੇਲਾ ਸਰਸਾ ਦੇ ਕਿਨਾਰੇ ਹੋਇਆ ਹੈ ਤੇ ਗੁਰੂ ਪਾਤਸ਼ਾਹ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਹੈ, ਨਿਤਨੇਮ ਦੀ ਸੰਭਾਲ ਕੀਤੀ ਹੈ ਤੇ ਸਿੰਘਾਂ ਨੇ ਘੇਰਾ ਬਣਾ ਲਿਆ ਸੰਗਤ ਦਾ ਤੇ ਗੁਰੂ ਸਾਹਿਬ ਦਾ ਕਿ ਨਿਤਨੇਮ ਆਸਾ ਦੀ ਵਾਰ ਪੂਰੀ ਸੰਪੂਰਨ ਹੋ ਗਈ। ਫੌਜਾਂ ਵੱਧ ਕੇ ਆ ਗਈਆਂ ਨੇ, ਜਿਹੜੇ ਘੇਰੇ ਤੇ ਨੇ ਉਹਨਾਂ ਦੇ ਨਾਲ ਜੰਗ ਯੁੱਧ ਹੁੰਦਾ ਹੈ। ਜਦੋਂ ਘੇਰੇ ਵਾਲੇ ਸਿੰਘ ਚੜ੍ਹਾਈ ਕਰ ਜਾਂਦੇ ਨੇ, ਸ਼ਹੀਦੀਆਂ ਪਾ ਜਾਂਦੇ ਨੇ, ਫਿਰ ਦੂਜੀ ਸੰਗਤ ਵਿੱਚੋਂ ਉੱਠ ਕੇ ਸਿੰਘ ਘੇਰਾ ਬਣਾ ਲੈਂਦੇ ਨੇ। ਫਿਰ ਉਹ ਜਦੋਂ ਸਿੰਘ ਸ਼ਹੀਦ ਹੋ ਜਾਂਦੇ ਨੇ, ਫਿਰ ਸੰਗਤ ਵਿੱਚ ਹੋਰ ਉੱਠ ਕੇ ਘੇਰਾ ਬਣਾ ਲੈਂਦੇ ਨੇ। ਪਰ ਆਸਾ ਦੀ ਵਾਰ ਸੰਪੂਰਨ ਹੋਈ ਹੈ, ਨਿਤਨੇਮ ਦੀ ਸੰਪੂਰਨ ਹਾਜ਼ਰੀ ਹੋਈ ਹੈ। ਗੁਰੂ ਪਿਆਰ ਵਾਲੇ, ਕਿੰਨਾ ਕੁ ਜੀਵਨ ਹੋਵੇਗਾ ਉਹਨਾਂ ਸੰਗਤਾਂ ਦਾ, ਗੁਰੂ ਦੀ ਕਿੰਨੀ ਕੁ ਮਿਹਰ ਹੋਵੇਗੀ। ਆਪ ਜਿਹੜੇ ਗੁਰੂ ਦਸਮ ਪਾਤਸ਼ਾਹ ਉਹ ਵੀ ਨਿਤਨੇਮ ਨਹੀਂ ਸਨ ਖੁੰਝਾਉਂਦੇ ਤੇ ਸਾਡੀ ਤੇ ਪਾਇਆ ਹੀ ਕੁਝ ਨਹੀਂ। ਅਸੀਂ ਨਿਤਨੇਮ ਤੇ ਕੀ ਗੁਰੂ ਘਰ ਹੀ ਖੁੰਝਾ ਦਿੰਦੇ ਹਾਂ। ਕਈ ਕਈ ਦਿਨ ਵਾਹਿਗੁਰੂ ਤੋਂ ਇਹ ਜੀਵਾਂ ਨੂੰ ਖੁੰਝਾ ਦਿੰਦੇ ਹਾਂ। ਗੁਰੂ ਪਿਆਰ ਵਾਲੇ, ਥੋੜ੍ਹਾ ਜਿਹਾ ਚੁੱਪ ਦਾ ਦਾਨ ਸੰਗਤ ਬਖਸ਼ੇ। ਕਈ ਕਈ ਦਿਨ ਆਪਾਂ ਵਾਹਿਗੁਰੂ ਤੋਂ ਖੁੰਝਾ ਦਿੰਦੇ ਹਾਂ ਤੇ ਗੁਰੂ ਨੇ ਆਸਾ ਦੀ ਵਾਰ ਸੰਪੂਰਨ ਕੀਤੀ ਹੈ ਤੇ ਹੁਕਮ ਕੀਤਾ ਹੈ, ਆਪ ਨੀਲੇ ਘੋੜੇ ਤੇ ਸਵਾਰ ਹੋਏ ਨੇ ਕਿ ਗੁਰੂ ਦੀਆਂ ਫੌਜਾਂ ਨੇ ਸਰਸਾ ਨੂੰ ਪਾਰ ਕਰਨਾ ਹੈ। ਤੇ ਉਸ ਵੇਲੇ ਸਰਸਾ ਪੂਰੇ ਉਫਾਨ ਤੇ ਸੀ ਕਿ ਪਹਾੜਾਂ ਵਿੱਚ ਬੜੇ ਜ਼ੋਰ ਦੇ ਮੀਂਹ ਪਏ ਸਨ ਤੇ ਉਹ ਹੀ ਰਸਤਾ ਹੈ, ਉਹ ਨਦੀ ਹੈ ਜਿੱਥੋਂ ਪਹਾੜਾਂ ਦਾ ਪਾਣੀ ਲੰਘਦਾ ਹੈ। ਕਿੱਥੇ ਸੱਤ ਪੋਹ ਅੰਤਾਂ ਦਾ ਕੱਕਰ ਤੇ ਕਿੱਥੇ ਪਹਾੜਾਂ ਦਾ ਠੰਡਾ ਪਾਣੀ। ਗੁਰੂ ਨੇ ਸਭ ਤੋਂ ਪਹਿਲਾਂ ਆਪ ਘੋੜਾ ਸਰਸਾ ਦੇ ਚਲਾ ਲਿਆ ਹੈ। ਉੱਥੇ ਗੁਰੂ ਪਾਤਸ਼ਾਹ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਜੇ ਆਪਾਂ ਆਮ ਤੌਰ ਤੇ ਸਮਝੀਏ ਤੇ ਗੱਲ ਕੁਝ ਨਹੀਂ, ਜੇ ਉਸ ਸਮੇਂ ਨੂੰ ਇਸ ਦਿਮਾਗ ਵਿੱਚ ਦ੍ਰਿਸ਼ ਬਣਾ ਕੇ ਵੇਖੀਏ, ਇਮੇਜਿਨ ਕਰਕੇ ਵੇਖੀਏ, ਫੀਲ ਕਰਕੇ ਦੇਖੀਏ ਤੇ ਫਿਰ ਮਹਿਸੂਸ ਹੁੰਦਾ ਹੈ ਕਿ ਸਿੱਖੀ ਕਿਵੇਂ ਚੜ੍ਹਦੀ ਕਲਾ ਚ ਲਿਆਂਦੀ ਹੈ।
ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ, ਉੱਥੇ ਸੱਤ ਸੌ ਸਿੰਘ ਸ਼ਹੀਦ ਹੋ ਗਿਆ ਹੈ। ਚਾਲੀ ਸਿੰਘ ਨੇ ਜਿਨ੍ਹਾਂ ਨੇ ਸਰਸਾ ਨੂੰ ਪਾਰ ਕੀਤਾ ਹੈ। ਭਾਈ ਮਣੀ ਸਿੰਘ, ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਜਵਾਹਰ ਸਿੰਘ ਜੀ, ਦੋ ਕੁ ਸਿੰਘ ਹੋਰ ਨੇ, ਦੋ ਦਾਸੀਆਂ ਨੇ, ਉਹ ਭਾਈ ਮਣੀ ਸਿੰਘ ਦੇ ਨਾਲ ਦਿੱਲੀ ਨੂੰ ਚੱਲ ਪਏ ਨੇ। ਅਤੇ ਜਿਹੜੇ ਗੁਰੂ ਕੇ ਮਾਤਾ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਇਹ ਤਿੰਨੇ ਜਣੇ ਵੱਖ ਹੋ ਗਏ ਨੇ। ਇਹਨਾਂ ਤੋਂ ਸਰਸਾ ਪਾਰ ਨਹੀਂ ਹੋਈ। ਜਿੱਧਰ ਨੂੰ ਸਰਸਾ ਦਾ ਪਾਣੀ ਵਹਿਣ ਵਹਿ ਰਿਹਾ ਸੀ, ਉਰਲੇ ਬੰਨੇ ਹੀ ਉਧਰ ਨੂੰ ਝਾੜੀਆਂ ਦੇ ਰਸਤੇ ਦੇ ਰਾਹੀਂ ਬੀਆਬਾਨ ਦੀ ਤਰਫ ਮਾਤਾ ਨੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਲਿਆ ਤੇ ਚਾਲੇ ਪਾ ਦਿੱਤੇ। ਸਰਸਾ ਨਦੀ ਤੇ ਇਕੱਲਾ ਪਿਆਰ ਪਰਿਵਾਰ ਵਿਛੋੜਾ ਨਹੀਂ ਹੋਇਆ, ਉੱਥੇ ਬੜਾ ਇਤਿਹਾਸਕ ਖਜ਼ਾਨਾ ਰੁੜ ਗਿਆ। ਗੁਰੂ ਗੋਬਿੰਦ ਪਾਤਸ਼ਾਹ ਜੀ ਦੀਆਂ ਲਿਖਤਾਂ ਰੁੜ ਗਈਆਂ। ਵਿਦਿਆ ਸਾਗਰ ਸੀ ਜਿਹਦੇ ਵਿੱਚ ਬੜਾ ਜ਼ਿਆਦਾ ਗਿਆਨ ਲਿਖਿਆ ਹੋਇਆ ਸੀ। ਕਿੰਨਾ ਗਿਆਨ ਹੋਵੇਗਾ ਉਹਦੇ ਵਿੱਚ, ਇਤਿਹਾਸਕਾਰ ਉਹਨੂੰ ਨੌ ਮਣ ਦਾ ਲਿਖਦੇ ਨੇ। ਕਿੱਡੀ ਉਹ ਪੁਸਤਕ, ਕਿੱਡਾ ਉਹ ਗ੍ਰੰਥ, ਕਿੰਨੇ ਉਹਦੇ ਚ ਅੰਗ ਹੋਣਗੇ ਜਿਹਦਾ ਵਜ਼ਨ ਨੌ ਮਣ ਹੈ। ਉਹ ਵਿਦਿਆ ਸਾਗਰ ਸਰਸਾ ਦੀ ਭੇਟ ਹੋ ਗਈ। ਬੜਾ ਖਜ਼ਾਨਾ, ਬੜਾ ਜ਼ਿਆਦਾ ਗੁਰੂ ਦੇ ਆਪਣੀਆਂ ਵਿਚਾਰਾਂ, ਆਪਣੇ ਜਿਹੜੇ ਰਚਨ ਸਨ, ਉਹ ਸਰਸਾ ਦੀ ਭੇਟ ਹੋ ਗਈ। ਇੱਥੇ ਇੱਕ ਭੁਲੇਖਾ ਆਮ ਸਾਡੀ ਸੰਗਤ ਵਿੱਚ ਪਿਆ ਹੋਇਆ ਹੈ ਕਿ ਮੇਰਾ ਯਤਨ ਹੁੰਦਾ ਹੈ ਕਿ ਸੰਗਤ ਦੀ ਸਾਰੀ ਗੱਲ ਨਾ ਕਲੀਅਰ ਹੋਵੇ। ਹੁਣ ਆਪਾਂ ਕਹਿੰਦੇ ਹਾਂ ਕਿ ਆਪਣੇ ਗੁਰੂ ਘਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਕਈ ਥਾਂ ਤੇ ਦਸਮ ਗ੍ਰੰਥ ਦਾ ਵੀ ਪ੍ਰਕਾਸ਼ ਹੁੰਦਾ ਹੈ। ਉਹ ਸਰਸਾ ਤੇ ਗਿਆਨ ਦਾ ਖਜ਼ਾਨਾ ਰੁੜਨ ਕਰਕੇ ਜਿਹੜਾ ਕੋ ਸਿੰਘਾਂ ਨੂੰ ਯਾਦ ਸੀ ਬਾਣੀਆਂ, ਉਹ ਤੇ ਦਰਜ ਹੋ ਗਈਆਂ, ਤੇ ਕਈ ਮੇਰੇ ਤੇਰੇ ਵਰਗਿਆਂ ਨੇ ਵੀ ਆਖ ਦਿੱਤਾ ਵੀ ਇਹ ਵੀ ਬਾਣੀ ਦਸਮ ਗ੍ਰੰਥ ਦੀ ਹੈ, ਇਹ ਵੀ ਬਾਣੀ ਦਸਮ ਗ੍ਰੰਥ ਦੀ ਹੈ। ਉੱਥੇ ਫਿਰ ਇਹ ਪੰਥਕ ਮਸਲਾ ਬਣ ਕੇ ਰਹਿ ਗਿਆ। ਤਾਂ ਕਰਕੇ ਅੱਧੇ ਕੁ ਸਿੱਖ ਨੂੰ ਮਾਨਤਾ ਦਿੰਦੇ ਨੇ, ਅੱਧੇ ਕੁ ਸਿੱਖ ਤੋਂ ਨਾਮੁੰਕਰ ਹੋ ਜਾਂਦੇ ਨੇ। ਇਹ ਗਿਆਨ ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਵੀ ਇੱਕ ਮੈਂ ਹੋਰ ਯਤਨ ਕਰਨਾ ਕਿ ਜਿੰਨੇ ਵੀ ਵਿਚਾਰ ਆਪਣੇ ਗੁਰੂ ਘਰ ਹੁੰਦੀ ਹੈ, ਸੰਗਤ ਸੁਣਦੀ ਹੈ, ਸੰਗਤ ਨੂੰ ਕਿਸੇ ਗੱਲ ਤੇ, ਕਿਸੇ ਇਤਿਹਾਸ ਤੇ ਕੋਈ ਡਾਊਟ ਹੋਵੇ, ਭੁਲੇਖਾ ਹੋਵੇ, ਕਈ ਵਾਰ ਪੂਰੀ ਗੱਲ ਕਲੀਅਰ ਨਹੀਂ ਹੁੰਦੀ ਤੇ ਉਹ ਸੰਗਤ ਪੁੱਛ ਸਕਦੀ ਹੈ। ਮੌਨ ਵੀ ਜ਼ਿਆਦਾਤਰ ਪੁੱਛ ਲੈਂਦੇ ਨੇ ਵੀ ਇਹਦੇ ਤੋਂ ਅੱਗੇ ਕੀ ਹੋਇਆ, ਉਹ ਜਿਹੜੇ ਸਿੰਘ ਛੱਡ ਕੇ ਚਲੇ ਗਏ ਸਨ ਉਹਨਾਂ ਦੇ ਨਾਲ ਕੀ ਹੋਇਆ। ਸੰਗਤ ਕੋਈ ਵੀ ਪੁੱਛ ਸਕਦੀ ਹੈ, ਜੇ ਮੈਨੂੰ ਨਾ ਪਤਾ ਹੋਵੇਗਾ ਤੇ ਮੈਂ ਖੋਜ ਕਰਕੇ, ਸਰਚ ਕਰਕੇ ਸੰਗਤ ਦੇ ਨਾਲ ਸਾਂਝ ਜ਼ਰੂਰ ਪਾਵਾਂਗਾ। ਤੇ ਸੰਗਤ ਸਵਾਲ ਤਾਂ ਕਰ ਸਕਦੀ ਹੈ ਜੇ ਸੰਗਤ ਧਿਆਨ ਦੇਵੇਗੀ।
ਗੁਰੂ ਦੀ ਪਰਿਵਾਰ ਵਿਛੋੜੇ ਤੋਂ ਬਾਅਦ ਚਮਕੌਰ ਦੀ ਗੜ੍ਹੀ ਵੱਲ ਨੂੰ ਵਧੇ ਨੇ। ਅੱਗੇ ਨਰੰਗ ਖਾਨ ਦਾ, ਨਿਹੰਗ ਖਾਨ ਦਾ, ਖਿਮਾ ਕਰਨੀ, ਨਿਹੰਗ ਖਾਨ ਦੇ ਕਿਲੇ ਵਿੱਚ ਗੁਰੂ ਗੋਬਿੰਦ ਪਾਤਸ਼ਾਹ ਜੀ ਪਹੁੰਚ ਗਏ ਨੇ। ਨਿਹੰਗ ਖਾਨ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਗੁਰੂ ਗੋਬਿੰਦ ਪਾਤਸ਼ਾਹ ਪਹਿਲਾਂ ਉਹਦੇ ਕਿਲੇ ਵਿੱਚ, ਉਹਦੀ ਹਵੇਲੀ ਵਿੱਚ ਦੋ ਵਾਰ ਜਾ ਚੁੱਕੇ ਸਨ। ਇੱਕ ਵਾਰ ਜਦੋਂ ਭੰਗਾਣੀ ਤੋਂ ਯੁੱਧ ਤੋਂ ਆਏ, ਇੱਕ ਵਾਰ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਦੀ ਮੰਗਣੀ ਤੇ ਉਦੋਂ ਗਏ ਨਾ, ਤਿੰਨ ਵਾਰ ਗਏ ਨੇ। ਇੱਕ ਵਾਰ ਕੁਰੂਕਸ਼ੇਤਰ ਦੀ ਯਾਤਰਾ ਤੋਂ ਆਉਂਦੇ ਹੋਏ ਉਦੋਂ ਵੀ ਨਿਹੰਗ ਖਾਨ ਦੀ ਹਵੇਲੀ ਠਹਿਰੇ ਸੀ। ਆ ਚੌਥੀ ਵਾਰ ਹੈ, ਦੁਨੀਆ ਦਾ ਮਾਲਕ, ਦੁਨੀਆ ਦਾ ਬਾਦਸ਼ਾਹ, ਸਭ ਕੁਝ ਪਰਿਵਾਰ ਵਿਛੋੜ ਕੇ, ਕਿਲਾ ਛੱਡ ਕੇ, ਅਨੰਦਪੁਰ ਦਾ ਕਿਲਾ ਛੱਡ ਕੇ ਨਿਹੰਗ ਖਾਨ ਦੇ ਹਵੇਲੀ ਪਹੁੰਚਿਆ ਹੈ। ਉਹਨੇ ਬੜਾ ਆਦਰ ਸਤਿਕਾਰ ਕੀਤਾ ਹੈ। ਨਿਹੰਗ ਖਾਨ ਦੀ ਹਵੇਲੀ ਪਹੁੰਚਣ ਤੋਂ ਬਿਨਾਂ ਪਹਿਲਾਂ ਸਿੰਘਾਂ ਦੀ ਪਠਾਨਾਂ ਦੇ ਨਾਲ ਬੜੀ ਝੜਪ ਹੋਈ ਹੈ, ਜਿਹਦੇ ਵਿੱਚ ਬਚਿੱਤਰ ਸਿੰਘ ਬੜਾ ਜ਼ਿਆਦਾ ਭਾਰੀ ਸ਼ਹੀਦ ਹੋ ਗਿਆ, ਵੀ ਫੱਟੜ ਹੋ ਗਿਆ, ਸ਼ਹੀਦ ਕਹਿਣਾ ਖਿਮਾ ਕਰਨੀ, ਬੜਾ ਜ਼ਿਆਦਾ ਬੜਾ ਜ਼ਿਆਦਾ ਵੀ ਇੱਥੋਂ ਤੱਕ ਕਿ ਉਹਨੂੰ ਗੁਰੂ ਪਾਤਸ਼ਾਹ ਜੀ ਦੇ ਸਿੰਘ ਚੁੱਕ ਕੇ ਨਿਹੰਗ ਖਾਨ ਦੇ ਘਰ ਲੈ ਕੇ ਗਏ ਨੇ। ਜਦੋਂ ਨਿਹੰਗ ਖਾਨ ਦੇ ਘਰ ਪਹੁੰਚੇ ਨੇ, ਨਿਹੰਗ ਖਾਨ ਨੇ ਆਪਣਾ ਆਓ ਭਗਤ ਕੀਤੀ ਹੈ ਤੇ ਉੱਥੇ ਪਤਾ ਲੱਗਾ ਕਿ ਭਾਰੀ ਫੌਜਾਂ, ਦਸ ਲੱਖ ਫੌਜ ਜਿਹੜੀ ਦਿੱਲੀ ਤੋਂ ਚੱਲੀ ਸੀ ਉਹ ਵੀ ਪਿੱਛੇ ਆ ਗਈ ਹੈ, ਤੇ ਜਿਹੜੀ ਨੌ ਲੱਖ ਫੌਜ ਦਿੱਲੀ ਦਾ ਜਿਹੜੀ ਅਨੰਦਪੁਰ ਨੂੰ ਕਿਲਾ ਘੇਰਾ ਪਾਇਆ ਸੀ ਉਹ ਵੀ ਫੌਜ ਪਿੱਛੇ ਆ ਗਈ ਹੈ। ਉੱਨੀ ਲੱਖ ਦੀ ਫੌਜ ਪਿੱਛੇ ਚੜ੍ਹ ਕੇ ਆ ਰਹੀ ਹੈ। ਗੁਰੂ ਪਾਤਸ਼ਾਹ ਜੀ ਨੇ ਨਿਹੰਗ ਖਾਨ ਨੂੰ ਕਿਹਾ ਹੈ, ਨਿਹੰਗ ਖਾਨ ਤੂੰ ਸਾਡੇ ਪੁੱਤਰ ਦਾ ਬਚਿੱਤਰ ਸਿੰਘ ਦਾ ਧਿਆਨ ਰੱਖੋ, ਇਹਦੀ ਸੰਭਾਲ ਕਰੋ, ਅਸੀਂ ਚਾਲੇ ਪਾਉਂਦੇ ਹਾਂ। ਆਲਮ ਖਾਨ ਨਿਹੰਗ ਖਾਨ ਦਾ ਜਿਹੜਾ ਪੁੱਤਰ ਹੈ ਉਹ ਆਪ ਗੁਰੂ ਨੂੰ ਰਸਤਾ ਦੱਸਣ ਵਾਸਤੇ, ਕਿਉਂਕਿ ਗੁਰੂ ਤੇ ਆਪ ਜਾਣੇ ਜਾਣੇ ਪਰ ਇਤਿਹਾਸ ਲਿਖਦਾ ਹੈ, ਇਸ ਲਈ ਦੱਸਣਾ ਪੈਂਦਾ ਹੈ। ਆਲਮ ਖਾਨ ਨਿਹੰਗ ਖਾਨ ਦਾ ਪੁੱਤਰ ਰਸਤਾ ਦੱਸਣ ਵਾਸਤੇ ਚੱਲ ਪਿਆ ਹੈ। ਉਧਰੋਂ ਪਠਾਨ ਇਕੱਠੇ ਹੋ ਕੇ ਜਿਹੜਾ ਉਹਨਾਂ ਦੇ ਆਗੂ ਸਨ ਉਹ ਨਿਹੰਗ ਖਾਨ ਦੇ ਘਰ ਆ ਗਏ ਨੇ ਵੀ ਤੇਰੇ ਘਰ ਗੁਰੂ ਲੁਕਿਆ ਬੈਠਾ ਹੈ, ਤੂੰ ਗੁਰੂ ਨੂੰ ਬਾਹਰ ਕੱਢ। ਉਹਨਾਂ ਨੇ ਸਾਰੀ ਛਾਣਬੀਣ ਕੀਤੀ, ਉਹਦੀ ਹਵੇਲੀ ਨੂੰ ਦੇਖਿਆ ਹੈ ਤੇ ਉੱਥੇ ਹੀ ਜਿਹੜਾ ਬਚਿੱਤਰ ਸਿੰਘ ਸੀ ਉਹਦੀ ਸੰਭਾਲ ਵਾਸਤੇ ਨਿਹੰਗ ਖਾਨ ਦੀ ਪੁੱਤਰੀ, ਨਿਹੰਗ ਖਾਨ ਦੀ ਧੀ ਬੀਬੀ ਮੁਮਤਾਜ਼ ਉਹਦੀ ਮਲਮ ਪੱਟੀ ਕਰ ਰਹੀ ਹੈ, ਸੇਵਾ ਭਾਵਨਾ ਕਰ ਰਹੀ ਹੈ। ਜਦੋਂ ਦੇਖਿਆ ਕਿ ਪਠਾਨ ਅੰਦਰ ਵੜ ਰਹੇ ਨੇ, ਉਹਨੇ ਦਰਵਾਜ਼ਾ ਮਾਰ ਲਿਆ ਹੈ, ਕੁੰਡੀ ਮਾਰ ਲਈ ਹੈ। ਜਦੋਂ ਪਠਾਨਾਂ ਨੇ ਵੇਖਿਆ, ਸਾਰੀ ਹਵੇਲੀ ਨੂੰ ਖੋਲ੍ਹਿਆ, ਇੱਕ ਕਮਰਾ ਬੰਦ ਸੀ ਤੇ ਪਠਾਨ ਜਾਣ ਲੱਗੇ ਨੇ ਤੇ ਨਿਹੰਗ ਖਾਨ ਨੇ ਕਿਹਾ ਵੀ ਤੁਸੀਂ ਵੀ ਪਰਿਵਾਰਾਂ ਵਾਲੇ ਹੋ, ਤੁਸੀਂ ਵੀ ਇੱਜ਼ਤ ਵਾਲੇ ਲੋਕ ਹੋ, ਮੈਂ ਵੀ ਇੱਜ਼ਤ ਵਾਲਾ ਹਾਂ। ਇਸ ਕਮਰੇ ਵਿੱਚ ਮੇਰਾ ਧੀ ਹੈ ਤੇ ਮੇਰੇ ਜਵਾਈ, ਭਾਵ ਕਿ ਮੇਰਾ ਦਮਾਦ ਪਏ ਨੇ, ਇਸ ਕਮਰੇ ਵਿੱਚ ਨਾ ਵੜੋ। ਤੇ ਉਹ ਪਠਾਨ ਉੱਥੋਂ ਚਲੇ ਗਏ। ਮੇਰਾ ਕਿੰਨਾ ਕੁ ਵਿਸ਼ਵਾਸ ਹੋਵੇਗਾ ਉਸ ਨਿਹੰਗ ਖਾਂ ਦਾ, ਕਿਉਂਕਿ ਵੈਸੇ ਜਿੰਨੇ ਵੀ ਮੁਸਲਮਾਨਾਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਜਾਂ ਦੇਖਦੇ ਹਾਂ ਨਾ, ਜੇ ਕਿਸੇ ਮੁਸਲਮਾਨ ਦੇ ਘਰ ਜਾਈਏ ਨਾ, ਉਹਦੀ ਬੈਠਕ ਚੋਂ ਹੀ ਮੁੜ ਆਈਦਾ। ਮਤਲਬ ਨਹੀਂ ਕਿ ਕੋਈ ਦੂਜਾ ਬੰਦਾ ਜਾਂ ਉਹਨਾਂ ਦੇ ਧਰਮ ਦਾ ਵੀ ਬੰਦਾ ਉਹਨਾਂ ਦੇ ਘਰ ਵੜ ਜੇ। ਤੇ ਕਿੰਨਾ ਨਿਹੰਗ ਖਾਂ ਦਾ ਗੁਰੂ ਦੇ ਨਾਲ ਵਿਸ਼ਵਾਸ, ਕਿੰਨਾ ਕੁ ਪਿਆਰ ਹੋਵੇਗਾ ਜਿਹਨੇ ਆਪਣੀ ਧੀ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਦਾ ਨਾਮ ਲਾ ਕੇ ਇਹ ਗੱਲ ਆਖ ਦਿੱਤੀ। ਤੇ ਜਦੋਂ ਚਲੇ ਗਏ ਨੇ ਤੇ ਬੀਬੀ ਬਾਹਰ ਨਿਕਲੀ ਹੈ। ਬੀਬੀ ਨਾਲ ਜਦੋਂ ਵਿਚਾਰ ਵਟਾਂਦਰੇ ਹੋਏ ਨੇ ਤੇ ਬੀਬੀ ਨੇ ਇੱਕ ਕਹਿ ਦਿੱਤਾ ਹੈ, ਪਿਤਾ ਨੂੰ ਸਪਸ਼ਟ ਕਰ ਦਿੱਤਾ ਹੈ, ਪਿਤਾ ਜੀ, ਤੁਸੀਂ ਇਹ ਗੱਲ ਕਹੀ ਹੈ ਕਿ ਮੇਰਾ ਧੀ ਹੈ ਤੇ ਮੇਰਾ ਦਮਾਦ ਅੰਦਰ ਨੇ, ਅੱਜ ਤੋਂ ਇਹੀ ਮੇਰੇ ਪਤੀ ਪਰਮੇਸ਼ਰ ਨੇ। ਨੌ ਪੋਹ ਨੂੰ ਦੋ ਦਿਨ ਬਾਅਦ ਇੱਕ ਦਿਨ ਕੱਢਦੇ ਨੇ ਪੂਰਾ, ਨੌ ਪੋਹ ਨੂੰ ਭਾਈ ਬਚਿੱਤਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਚੜ੍ਹਾਈ ਕਰ ਜਾਂਦੇ ਨੇ। ਤੇ ਉਹ ਬੀਬੀ ਮੁਮਤਾਜ਼ ਵੇਖਿਆ ਕਿ ਕਿੱਡਾ ਜੀਵਨ ਹੋਵੇਗਾ ਉਹਦਾ। ਅੱਜ ਕੱਲ੍ਹ ਅਸੀਂ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਇੱਜ਼ਤ ਨਹੀਂ ਕਰਦੇ। ਕਿਤੇ ਪਿਤਾ ਨੇ ਇੱਕ ਬੋਲ ਬੋਲੇ ਸਹਿਜ ਸੁਭਾਏ ਹੀ ਸਿਰਫ ਬਚਿੱਤਰ ਸਿੰਘ ਜੀ ਨੂੰ ਵੀ ਇਹਨਾਂ ਦੀ ਦੇਖਭਾਲ ਹੋ ਜਾਵੇਗੀ, ਇਹਨਾਂ ਦੀ ਜਾਨ ਬਖਸ਼ੀ ਜਾਵੇਗੀ। ਸਿਰਫ ਬੋਲ ਬੋਲੇ, ਆਪਣੇ ਬੋਲੇ ਹੋਏ ਪਿਤਾ ਦੇ ਬੋਲਾਂ ਨੂੰ ਪੁਗਾਉਣ ਵਾਸਤੇ ਸੋਲਾਂ ਸੌ ਉਨਾਨਵੇਂ ਦੀ ਜੰਮੀ ਹੋਈ ਬੀਬੀ ਮੁਮਤਾਜ਼ ਬਚਿੱਤਰ ਸਿੰਘ ਉਹਦੇ ਸਾਹਮਣੇ ਪ੍ਰਾਣ ਛੱਡ ਗਿਆ। ਸਿਰਫ ਆਨੰਦ ਕਾਰਜ ਵੀ ਕੋਈ ਨਿਕਾਹ ਵੀ ਨਹੀਂ ਸੀ ਹੋਇਆ, ਉਹਨੂੰ ਪਿਤਾ ਦੇ ਕਹਿਣ ਤੇ ਪਤੀ ਮੰਨ ਲਿਆ। ਉਹ ਬੀਬੀ ਅਠਾਰਾਂ ਸੌ ਵੀਹ ਤੱਕ ਜੀ ਕੇ ਗਈ ਹੈ। ਇਤਿਹਾਸ ਕਹਿੰਦਾ ਇੱਕ ਸੌ ਇਕੱਤੀ ਸਾਲ ਉਹ ਬੀਬੀ ਜੀ ਕੇ ਗਈ ਹੈ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਉਹਨੇ ਆਪਣਾ ਪਤੀ ਮੰਨੀ ਰੱਖਿਆ। ਅੱਜ ਹੁੰਦਾ ਕੀ ਹੈ, ਛੋਟੀ ਜਿਹੀ ਕੋਈ ਪਰਿਵਾਰਾਂ ਵਿੱਚ ਗੱਲਬਾਤ ਹੋ ਜਾਂਦੀ ਨਾ, ਅਸੀਂ ਕਹਿ ਦਿੰਦੇ ਹਾਂ ਕਿ ਜਿਉਣਾ ਬੜਾ ਔਖਾ ਹੈ, ਕਿੰਨਾ ਜੀਵਨ ਹੋਵੇਗਾ ਬੀਬੀ ਦਾ। ਮੈਂ ਨਾ ਜਦੋਂ ਆਪਾਂ ਇਤਿਹਾਸਕ ਬੀਬੀਆਂ ਦਾ ਜੀਵਨ ਪੜ੍ਹਦੇ ਹਾਂ ਨਾ, ਬੀਬੀ ਮੁਮਤਾਜ਼ ਵਰਗੀ ਦਾ ਜਾਂ ਹੋਰ ਵੀ ਬੀਬੀਆਂ ਹੋਈਆਂ ਨੇ ਪੜ੍ਹਦੇ ਹਾਂ, ਤੇ ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਘਰ ਵੀ ਧੀ ਪੈਦਾ ਹੋ ਜਾਵੇ। ਪਰ ਸਮੇਂ ਦੇ ਹਾਲਾਤ ਇਹੋ ਜਿਹੇ ਨੇ, ਜਦੋਂ ਸਾਡੀਆਂ ਧੀਆਂ ਸਾਨੂੰ ਕੋਰਟਾਂ ਵਿੱਚ ਸ਼ਰਮਿੰਦਾ ਕਰ ਦਿੰਦੀਆਂ ਨੇ, ਉਦੋਂ ਫਿਰ ਬੰਦਾ ਆਪਣੇ ਬੋਲਾਂ ਤੋਂ ਮੁੱਕਰ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਨੇ ਇਹੋ ਜਿਹੀਆਂ ਬੀਬੀਆਂ, ਇਹੋ ਜਿਹੇ ਸਿੱਖਾਂ ਦਾ ਪ੍ਰਕਰਨ ਕੀਤਾ ਸੀ, ਜਿਹੜਾ ਆਪਣੇ ਗੁਰੂ ਦੇ ਪ੍ਰਤੀ, ਪਰਿਵਾਰ ਦੇ ਪ੍ਰਤੀ ਆਪਣੀ ਜਾਨ, ਆਪਣੀ ਜ਼ਿੰਦਗੀ ਨਿਛਾਵਰ ਕਰ ਦਿੰਦਾ।
ਐਸੇ ਕਿਰਪਾ ਹੋਈ ਹੈ ਗੁਰੂ ਦੀ, ਉੱਥੇ ਭੱਠਾ ਸਾਹਿਬ ਗੁਰਦੁਆਰਾ ਅੱਜ ਵੀ ਨਿਹੰਗ ਖਾਂ ਦੇ ਘਰ ਮੌਜੂਦ ਹੈ। ਅੱਜ ਜਦੋਂ ਤੱਕ ਦੁਨੀਆ ਰਹੇਗੀ, ਬੀਬੀ ਮੁਮਤਾਜ਼ ਨੂੰ ਸਲਾਮ ਕਰਦੀ ਰਹੇਗੀ। ਇੱਕ ਸੌ ਇਕੱਤੀ ਸਾਲ ਦਾ ਜੀਵਨ ਤੇ ਰੋਜ਼ਾਨਾ ਪਤੀ ਨੂੰ ਯਾਦ ਕਰਦੀ, ਵਾਹਿਗੁਰੂ ਨੂੰ ਯਾਦ ਕਰਦੀ ਨਿਤਨੇਮ ਦੇ ਨਾਲ ਜੁੜੀ ਰਹੀ ਹੈ। ਇੱਕ ਸੌ ਇਕੱਤੀ ਸਾਲ ਕਹਿਣੇ ਬੜੇ ਸੌਖੇ ਨੇ, ਇਕੱਲੀ ਬੀਬੀ ਨੂੰ ਜੀਵਨ ਜਿਉਣਾ ਇਹ ਆਪਾਂ ਬਿਆਨ ਹੀ ਨਹੀਂ ਕਰ ਸਕਦੇ। ਜਦੋਂ ਨਿਹੰਗ ਖਾਂ ਤੋਂ ਘਰੋਂ ਪਾਤਸ਼ਾਹ ਜੀ ਚਲੇ ਗਏ, ਸਾਹਿਬਜ਼ਾਦਾ ਅਜੀਤ ਸਿੰਘ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਉੱਲੇ ਪਾਸੇ ਹੀ ਚਲੇ ਜਾ ਰਹੇ ਸਨ। ਗੁਰੂ ਗੋਬਿੰਦ ਪਾਤਸ਼ਾਹ ਅਤੇ ਵੱਡੇ ਸਾਹਿਬਜ਼ਾਦੇ ਕੁਝ ਕੁ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਨੇ, ਕਿਉਂਕਿ ਇਤਿਹਾਸ ਤੋਂ ਵੱਖੋ ਵੱਖ ਹੋ ਜਾਂਦਾ ਹੈ, ਸਾਰਾ ਇਤਿਹਾਸ ਸੁਣਾਉਣਾ ਇਹ ਫਰਜ਼ ਬਣਦਾ ਹੈ। ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ ਨੇ ਤੇ ਸਾਰਿਆਂ ਦੀ ਡਿਊਟੀਆਂ ਲਾਈਆਂ ਗਈਆਂ ਨੇ, ਧੜੇ ਬਣਾਏ ਗਏ ਨੇ, ਸਾਰਿਆਂ ਨੇ ਮੋਰਚਾਬੰਦੀ ਕਰ ਲਈ ਹੈ। ਸਾਰੇ ਸਿੰਘ ਥੱਕੇ ਹੋਏ ਸਨ, ਉਹਨਾਂ ਨੇ ਉੱਥੇ ਬਹਿਣਾ ਕੀਤਾ ਹੈ। ਕਿਸੇ ਨੂੰ ਨੀਂਦ ਆ ਗਈ ਹੈ, ਕਿਸੇ ਦੇ ਵਸਤਰ ਪਾਟੇ ਨੇ, ਕੋਈ ਭੁੱਖਾ ਤੇ ਆਇਆ, ਕਿਸੇ ਦੇ ਚਿਹਰੇ ਤੇ ਲਹੂ ਲੱਗਾ, ਕਿਸੇ ਦਾ ਦਾੜਾ ਲਿਬੜਿਆ ਹੋਇਆ ਲਹੂ ਦੇ ਨਾਲ। ਗੁਰੂ ਗੋਬਿੰਦ ਪਾਤਸ਼ਾਹ ਜੀ ਉਹਨਾਂ ਦੇ ਸੌਣ ਤੋਂ ਬਾਅਦ ਆਪ ਉਹਨਾਂ ਦੇ ਚਿਹਰੇ ਸਾਫ਼ ਕਰ ਰਹੇ ਨੇ ਤੇ ਰੱਬ ਨੂੰ ਚੇਤੇ ਕਰਨੇ, ਇਹ ਉਹ ਗੜੀ ਹੈ ਜਿੱਥੇ ਅੱਜ ਦੀ ਰਾਤ ਮੈਂ ਆਪਣੇ ਪੁੱਤਰਾਂ ਨੂੰ, ਆਪਣੇ ਸਿੰਘਾਂ ਨੂੰ ਵੇਖ ਰਿਹਾ। ਦੂਜੇ ਬੰਨੇ ਭਾਈ ਮਨੀ ਸਿੰਘ ਤੇ ਗੁਰੂ ਕੀ ਮਹਿਲ ਦਿੱਲੀ ਵੱਲ ਹੋ ਚਲੇ ਨੇ ਤੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜਿਨ੍ਹਾਂ ਤੋਂ ਸੱਸਾ ਪਾਰ ਨਹੀਂ ਹੋਈ, ਉਹ ਉਹਦੇ ਬਣੇ ਇੱਕ ਬਿਆਬਾਨ ਝਾੜੀਆਂ ਚ ਲੁਕਦੇ ਲੁਕਾਉਂਦੇ ਹੋਏ ਜਿੱਧਰ ਨੂੰ ਵਹਿਣ ਵਹਿ ਰਿਹਾ ਸੀ ਉਧਰ ਨੂੰ ਚੱਲ ਰਹੇ ਨੇ। ਛੋਟੇ ਸਾਹਿਬਜ਼ਾਦੇ ਜਿੱਥੇ ਮਹਿਲਾਂ ਵਿੱਚ ਪਲੇ, ਵੱਡੀਆਂ ਵੱਡੀਆਂ ਸੋਹਣੀਆਂ ਸੋਹਣੀਆਂ ਪੁਸ਼ਾਕਾਂ ਪਹਿਨਣ ਵਾਲੇ, ਹਾਥੀਆਂ ਘੋੜੀਆਂ ਦੀ ਸਵਾਰੀਆਂ ਕਰਨ ਵਾਲੇ, ਨੰਗਰ ਨੰਗੇ ਪੈਰੀ ਹੋ ਟੁਰੇ ਨੇ। ਛੋਟਾ ਛੋਟਾ ਪਲਾਂਘਾਂ ਪੱਟਦੇ ਹੋਏ, ਕਦਮ ਚੱਲਦੇ ਹੋਏ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਅੱਸੀ ਸਾਲ ਦਾ ਵਡੇਰਾ ਸਰੀਰ ਹੈ, ਉਹ ਵੀ ਇੰਨਾ ਰਾਹਾਂ ਦੇ ਹਾਣੀ ਨਹੀਂ, ਛੋਟੇ ਸਾਹਿਬਜ਼ਾਦੇ ਵੀ ਇੰਨਾ ਰਾਹਾਂ ਦੇ ਹਾਣੀ ਨਹੀਂ, ਪਰ ਗੁਰੂ ਦਾ ਹੁਕਮ ਹੈ, ਗੁਰੂ ਦੀ ਰਜ਼ਾ ਹੈ, ਚੱਲਦੇ ਜਾ ਰਹੇ ਨੇ। ਤੇ ਛੋਟੇ ਸਾਹਿਬਜ਼ਾਦੇ ਗੱਲਾਂ ਕਰਦੇ ਨੇ, ਮਾਤਾ ਜੀ, ਦਾਦੇ ਜੀ, ਵੱਡੇ ਸਾਹਿਬਜ਼ਾਦੇ ਸਾਨੂੰ ਛੱਡ ਕੇ ਚਲੇ ਗਏ ਨੇ, ਪਿਤਾ ਜੀ ਸਾਨੂੰ ਛੱਡ ਕੇ ਚਲੇ ਗਏ ਨੇ, ਮਾਤਾਵਾਂ ਚਲੀਆਂ ਗਈਆਂ ਨੇ, ਜਦੋਂ ਸਾਨੂੰ ਆ ਕੇ ਮਿਲਣਗੇ ਅਸੀਂ ਉਹਨਾਂ ਨਾਲ ਨਾਰਾਜ਼ ਹੋ ਜਾਣਾ ਹੈ, ਬੋਲਣਾ ਨਹੀਂ, ਉਹਨਾਂ ਤੋਂ ਪ੍ਰਣ ਲੈਣਾ ਕਿ ਅੱਜ ਤੋਂ ਬਾਅਦ ਸਾਨੂੰ ਕਦੇ ਵੀ ਛੱਡ ਕੇ ਨਹੀਂ ਜਾਣਗੇ, ਫਿਰ ਅਸੀਂ ਉਹਨਾਂ ਨਾਲ ਬੋਲਾਂਗੇ। ਇਹੋ ਜਿਹੀਆਂ ਗੱਲਾਂ ਕਰਦੇ ਕਰਦੇ ਮਾਤਾ ਗੁਜਰ ਕੌਰ ਜੀ ਦਾ ਘੁੱਟ ਕੇ ਆਪਣੇ ਪੋਤਰਿਆਂ ਨੂੰ ਸੀਨੇ ਲਾਉਂਦੀ ਹੈ ਤੇ ਉਹਨਾਂ ਨੂੰ ਬੜੀਆਂ ਮਿੱਠੀਆਂ ਮਿੱਠੀਆਂ ਹਦਾਇਤਾਂ ਦਿੰਦੀਆਂ, ਸਿਦਕ ਦਾ ਗਿਆਨ ਦਿੰਦੀ ਚਲੀ ਜਾ ਰਹੀ ਹੈ। ਚੱਲਦੇ ਚੱਲਦੇ ਅੱਗੇ ਇੱਕ ਝੋਪੜੀ ਦਿਖਾਈ ਦਿੰਦੀ ਹੈ।
ਕੁੰਮੇ ਮਾਸ਼ਕੀ ਦੀ ਝੋ ਝੋਪੜੀ ਉਹ ਇਤਿਹਾਸਕਾਰ ਲਿਖਦੇ ਨੇ। ਇੱਥੇ ਇੱਕ ਮੈਨੂੰ ਨਗਰ ਦਾ ਨਾਮ ਵਿਸਰ ਗਿਆ ਹੈ। ਕੁੰਮੀ ਮਾਸ਼ਕੀ ਦੀ ਝੋਪੜੀ ਹੈ ਸਤਲੁਜ ਦਰਿਆ ਦੇ ਉੱਤੇ, ਤੇ ਕੁੰਮੀ ਮਾਸ਼ਕੀ ਦਾ ਕੰਮ ਹੈ ਕਿ ਜਿਹੜਾ ਦਰਿਆ ਪਾਰ ਕਰਦਾ ਉਹਨੂੰ ਆਪਣੀ ਬੇੜੀ ਦੇ ਵਿੱਚ ਦਰਿਆ ਪਾਰ ਕਰਵਾਉਂਦਾ ਹੈ ਤੇ ਜੋ ਉਹ ਦਿੰਦਾ ਹੈ ਤਿਲ ਫੁੱਟ ਉਹਦੇ ਨਾਲ ਆਪਣਾ ਗੁਜ਼ਾਰਾ ਕਰਦਾ ਹੈ। ਕੁੰਮਾ ਮਾਸ਼ਕੀ ਪਹਿਲਾਂ ਇੱਕ ਹਿੰਦੂ ਸੀ, ਕਰਮੂ ਨਾਮ ਸੀ, ਉਹ ਵੀ ਮੁਗਲਾਂ ਤੋਂ ਸਤਾਇਆ ਹੋਇਆ, ਧੱਕੇ ਦੇ ਨਾਲ ਉਹਨੂੰ ਮੁਸਲਮਾਨ ਬਣਾਇਆ ਗਿਆ ਸੀ। ਜਦੋਂ ਦੇਖਦਾ ਹੈ ਮਹਿਲਾਂ ਦੇ ਵਾਸੀ ਅੱਜ ਨੰਗੇ ਪੈਰੀਂ ਝਾੜੀਆਂ ਵਿੱਚ ਹੁੰਦੇ ਹੋਏ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਉਹ ਹੈਰਾਨ ਹੋ ਰਿਹਾ ਹੈ। ਆਪਣੀ ਕੁੱਲੀ ਦੇ ਵਿੱਚ ਉਹਨਾਂ ਨੂੰ ਬਿਠਾਇਆ ਹੈ, ਬੜੇ ਅਦਬ ਸਤਿਕਾਰ ਦੇ ਨਾਲ ਜੋ ਵਿਚਾਰੇ ਕੋਲ ਗਰੀਬ ਕੋਲ ਹੈ ਸੀ ਢੱਕਣ ਵਾਸਤੇ ਦਿੱਤਾ ਹੈ। ਮਾਤਾ ਗੁਜਰ ਕੌਰ ਜੀ ਨੂੰ ਛੋਟੇ ਸਾਹਿਬਜ਼ਾਦੇ ਨੂੰ ਬੇਨਤੀ ਕੀਤੀ, ਮਾਤਾ ਜੀ ਤੁਸੀਂ ਵਿਸ਼ਰਾਮ ਕਰੋ, ਮੈਂ ਨਗਰ ਦੇ ਵਿੱਚੋਂ ਕੁਝ ਆਪ ਜੀ ਲਈ ਪ੍ਰਸ਼ਾਦੇ ਦਾ ਉਪਰਾਲਾ ਕਰਨਾ ਹਾਂ। ਉਹ ਨਗਰ ਵਿੱਚ ਗਿਆ ਹੈ। ਨਗਰ ਵਿੱਚ ਮਾਤਾ ਲక్ష్ਮੀ ਰਹਿੰਦੀ ਹੈ, ਉਹ ਵਿਧਵਾ ਮਾਈ ਹੈ, ਉਹ ਲੋਕਾਂ ਦੀ ਰਾਹਗੀਰਾਂ ਦੀ ਆਉਂਦੇ ਜਾਂਦਿਆਂ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀ ਹੈ। ਜਦੋਂ ਉਹਨੂੰ ਪਤਾ ਲੱਗਾ ਹੈ, ਉਹਨੇ ਰਸਦ ਬਾਣੀ ਤਿਆਰ ਕੀਤਾ ਹੈ, ਜਿੰਨਾ ਕੁ ਵਿਚਾਰੀ ਕੋਲ ਹੋ ਸਕਿਆ ਸੇਵਾ ਵਾਸਤੇ ਪ੍ਰਸ਼ਾਦਾ ਤਿਆਰ ਕਰਕੇ ਕੁੰਮੇ ਮਾਸ਼ਕੀ ਦੇ ਹੱਥ ਘੱਲਿਆ ਹੈ ਤੇ ਕੁਝ ਆਪਣੇ ਘਰੋਂ ਵੀ ਉਹਨੇ ਜਿੰਨੀ ਕੁ ਉਹਦੀ ਪਾਇਆ ਸੀ ਵਸਤਰ ਘੱਲੇ ਨੇ ਤੇ ਕਿਹਾ ਹੈ ਮੈਂ ਸਵੇਰੇ ਆ ਕੇ ਮਾਤਾ ਦੇ ਛੋਟੇ ਸਾਹਿਬ ਦੇ ਦਰਸ਼ਨ ਕਰਾਂਗੀ। ਕੁੰਮਾ ਮਾਸ਼ਕੀ ਆਇਆ, ਪ੍ਰਸ਼ਾਦਾ ਛਕਾਇਆ ਹੈ। ਉਸ ਛੋਟੀ ਜਿਹੀ ਕੁੱਲੀ ਸੀ, ਉਹਦੇ ਵਿੱਚ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਨੇ ਵਿਸ਼ਰਾਮ ਕੀਤਾ। ਆਪ ਕੁੰਮਾ ਮਾਸ਼ਕੀ ਬਾਹਰ ਝੋਪੜੀ ਦੇ ਅੱਗੇ ਬਾਹਰ ਧਿਆਨ ਰੱਖਦਾ ਹੋਇਆ ਝੋਪੜੀ ਦੇ ਅੱਗੇ ਪਿਆ ਹੈ। ਰਾਤ ਬਤੀਤ ਹੋਈ ਹੈ ਤੇ ਸਾਹਿਬਜ਼ਾਦੇ ਛੋਟੀਆਂ ਛੋਟੀਆਂ ਗੱਲਾਂ ਕਰਦੇ, ਮਿੱਠੀਆਂ ਮਿੱਠੀਆਂ ਦਾਦੀ ਨਾਲ ਗੱਲਾਂ ਕਰਦੇ ਥੱਕੇ ਹਾਰੇ ਸੌਂ ਗਏ ਨੇ। ਪਰ ਮਾਤਾ ਗੁਜਰ ਕੌਰ ਜੀ ਰੱਬ ਦੇ ਭਾਣੇ ਨੂੰ, ਉਹਦੀ ਰਜ਼ਾ ਨੂੰ ਚੇਤੇ ਕਰਦੀ ਹੋਈ ਇਸ ਸਮੇਂ ਨੂੰ, ਇਸ ਰਾਤ ਨੂੰ ਹੰਢਾ ਰਹੀ ਹੈ। ਗੁਰੂ ਪਿਆਰ ਵਾਲਿਓ, ਜੇ ਆਪਾਂ ਇਤਿਹਾਸ ਨੂੰ ਫੀਲ ਕਰਕੇ, ਮਹਿਸੂਸ ਕਰਕੇ ਪੜ੍ਹਦੇ ਹਾਂ ਤੇ ਬਿਨਾਂ ਵਿਰਾਗ ਤੋਂ ਪੜ੍ਹਿਆ ਨਹੀਂ ਜਾਂਦਾ। ਜੇ ਆਪਾਂ ਕੋਈ ਕਹਾਣੀ ਸਮਝੀਏ ਫਿਰ ਮੰਨ ਲੈਣਾ ਬੜਾ ਸੌਖਾ ਹੈ। ਕਹਾਣੀ ਉਹ ਹੁੰਦੀ ਹੈ ਜਿਹਦਾ ਕੋਈ ਨਾ ਸਿਰ ਹੋਵੇ ਨਾ ਪੈਰ ਹੋਵੇ। ਵੀ ਇੱਕ ਬੀਬੀ ਸੀ, ਉਹਦਾ ਕੋਈ ਜਨਮ ਦਾ ਨਹੀਂ ਪਤਾ, ਕੋਈ ਨਾਮ ਦਾ ਨਹੀਂ ਪਤਾ। ਹੱਥੀਂ ਲਿਖਤ ਇਤਿਹਾਸ, ਕੱਲੇ ਕੱਲੇ ਤਰੀਕ, ਕੱਲੇ ਕੱਲੇ ਦਾ ਨਾਮ ਇਤਿਹਾਸ ਗਵਾਹੀ ਭਰਦਾ ਹੈ। ਇਹ ਨਹੀਂ ਕਿ ਕੋਈ ਕਹਾਣੀ ਸੁਣਾ ਰਹੇ ਹਾਂ, ਇਹ ਰਿਐਲਿਟੀ ਹੈ। ਰਿਐਲਿਟੀ ਨੂੰ ਆਪਾਂ ਕਹਾਣੀ ਦੇ ਤੌਰ ਤੇ ਨਹੀਂ, ਮਹਿਸੂਸ ਕਰਕੇ ਪੜ੍ਹ ਸਕਦੇ ਹਾਂ। ਜਿੰਨਾ ਗੁਰੂ ਦੇ ਇਤਿਹਾਸ ਨੂੰ ਆਪਾਂ ਫੀਲ ਕਰਾਂਗੇ, ਮਹਿਸੂਸ ਕਰਾਂਗੇ, ਇਹ ਮਨ 'ਚ ਵਿਰਾਗ ਆਏਗਾ, ਗੁਰੂ ਸਾਨੂੰ ਸੁਮੱਤ ਬਖਸ਼ੇਗਾ ਤੇ ਆਪਾਂ ਵੀ ਯਤਨ ਕਰਾਂਗੇ ਕਿ ਆਪਾਂ ਸੁਮੱਤ ਲੈਣੀ ਹੈ, ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ। ਗੁਰੂ ਕੇ ਸਿੱਖ ਨੇ ਕਿੰਨਾ ਵੀ ਕੋਈ ਕਰਮ ਹੋ ਜਾਵੇ, ਕਦੇ ਢਹਿੰਦੀ ਕਲਾ ਵਿੱਚ ਨਹੀਂ ਜਾਣਾ ਤੇ ਗੁਰਸਿੱਖੀ ਤੋਂ, ਸਿੱਖੀ ਸਿਧਾਂਤਾਂ ਤੋਂ ਛੋਟੀਆਂ ਛੋਟੀਆਂ ਫੈਸ਼ਨ ਪ੍ਰਸਤੀਆਂ ਦੇ ਪਿੱਛੇ ਬੇਮੁਖ ਨਹੀਂ ਹੋਣਾ। ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਣਾ ਹੈ। ਗੁਰੂ ਪਿਆਰ ਵਾਲਿਓ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।